ਦੇਸ਼ ਵਿਦੇਸ਼ ਵਸਦੇ ਪੰਜਾਬੀਓ, ਪਿਆਰ ਭਰੀ ਸਤਿ ਸ੍ਰੀ ਅਕਾਲ। ਤੁਸੀਂ ਵੇਖ ਰਹੇ ਹੋ ਸਾਡਾ ਚੈਨਲ Awaaz E Khalaq, ਮੈਂ ਕੁਲਦੀਪ ਸਿੰਘ ਬਰਮਾਲੀਪੁਰ।
ਮੈਂ ਰਵਿੰਦਰ ਸਿੰਘ ਢਿੱਲੋਂ। ਦੋਸਤੋ, ਜਿਵੇਂ ਕਿ ਹਰ ਰੋਜ਼ ਅਸੀਂ ਨਵੇਂ ਵਿਸ਼ਿਆਂ ਤੇ ਨਵੇਂ ਨਵੇਂ ਤੇ ਗੱਲਬਾਤ ਕਰਦੇ ਹਾਂ, ਇਸੇ ਤਰ੍ਹਾਂ ਅੱਜ ਵੀ ਇੱਕ ਵਿਸ਼ਾ ਲੈ ਕੇ ਤੁਹਾਡੀ ਕਚਹਿਰੀ ਦੇ ਵਿੱਚ ਹਾਜ਼ਰ ਹਾਂ। ਬਰਮਾਲੀਪੁਰ ਸਾਹਿਬ, ਜੇਕਰ ਗੱਲ ਕਰੀਏ ਬੀਤੇ ਦਿਨੀ ਚਰਨਜੀਤ ਸਿੰਘ ਚੰਨੀ, ਜੋ ਕਿ ਪੰਜਾਬ ਦੇ ਸਾਬਕਾ ਮੁੱਖ ਮੰਤਰੀ ਨੇ, ਉਹਨਾਂ ਦੇ ਵੱਲੋਂ ਇੱਕ ਵਿਵਾਦ ਭਰਿਆ ਬਿਆਨ ਦਿੱਤਾ ਗਿਆ ਸੀ, ਜੋ ਕਿ ਭਾਰਤੀ ਫੌਜ ਨੂੰ ਲੈ ਕੇ ਭਾਰਤੀ ਜਨਤਾ ਪਾਰਟੀ ਨੇ ਉਹਨਾਂ ਦੀ ਇੱਕ ਸ਼ਿਕਾਇਤ ਕੀਤੀ ਸੀ ਇਲੈਕਸ਼ਨ ਕਮਿਸ਼ਨ ਨੂੰ, ਤੇ ਉਹਦੇ ਸੰਬੰਧ ਦੇ ਵਿੱਚ ਕੀ ਮਾਮਲਾ ਸੀ, ਕੀ ਇਲੈਕਸ਼ਨ ਕਮਿਸ਼ਨ ਉਹਨੂੰ ਤਲਬ ਕਰ ਲਿਆ ਸੀਗਾ, ਕੀ ਕਾਰਨ ਸੀ, ਇਹਦੇ ਬਾਰੇ ਸਾਡੇ ਦਰਸ਼ਕਾਂ ਨੂੰ ਜਾਣਕਾਰੀ ਸਾਂਝੀ ਕਰਿਓ।
ਹਾਂਜੀ ਢਿੱਲੋਂ ਸਾਹਿਬ, ਅ, ਸਾਬਕਾ ਮੁੱਖ ਮੰਤਰੀ ਚਰਨਜੀਤ ਸਿੰਘ ਚੰਨੀ ਜਲੰਧਰ ਰਿਜ਼ਰਵ ਲੋਕ ਸਭਾ ਹਲਕੇ ਤੋਂ ਕਾਂਗਰਸ ਪਾਰਟੀ ਦੇ ਉਮੀਦਵਾਰ ਨੇ, ਚੋਣ ਲੜ ਰਹੇ ਨੇ ਉੱਥੋਂ, ਜਿਨ੍ਹਾਂ ਦਾ ਮੁਕਾਬਲਾ ਪਵਨ ਕੁਮਾਰ ਟੀਨੂ ਤੇ ਸੁਸ਼ੀਲ ਕੁਮਾਰ ਰਿੰਕੂ ਨਾਲ ਹੋਰਾਂ ਨਾਲ ਹੋ ਰਿਹਾ ਹੈ। ਅ, ਸਾਰੀ ਜਾਣਕਾਰੀ ਮੈਂ ਤੁਹਾਨੂੰ ਦੱਸਣ ਦਾ ਯਤਨ ਕਰਾਂ ਕਿ ਅ, ਚਰਨਜੀਤ ਸਿੰਘ ਚੰਨੀ ਇੱਕ ਬਿਆਨ ਦਿੰਦੇ ਨੇ ਅ, ਪਿੱਛੇ ਚਾਰ ਮਈ ਨੂੰ ਲਗਭਗ, ਉਹ ਅ, ਭਾਰਤੀ ਜਨਤਾ ਪਾਰਟੀ ਦੇ ਇੱਕ ਚੋਣ ਰੈਲੀ ਦੌਰਾਨ ਸਿਆਸੀ ਹਮਲਾ ਕਰਦੇ ਨੇ। ਉਹ ਬੋਲਦੇ ਨੇ ਕਿ ਜਿਹੜਾ ਪੁੰਛ ਦੇ ਵਿੱਚ ਭਾਰਤੀ ਫੌਜ ਦੇ ਉੱਤੇ ਅਟੈਕ ਹੋਇਆ, ਇਹ ਇੱਕ ਸ਼ਰਾਰਤ ਹੈ, ਜਾਣਬੁੱਝ ਕੇ ਇਹਨੂੰ ਅ, ਵੋਟਾਂ ਦੀ ਰਾਜਨੀਤੀ ਨਾਲ ਜੋੜ ਕੇ ਉਹਨਾਂ ਨੇ ਭਾਰਤੀ ਜਨਤਾ ਪਾਰਟੀ ਦੀ ਕੇਂਦਰੀ ਲੀਡਰਸ਼ਿਪ ਦੇ ਉੱਤੇ ਇੱਕ ਅਟੈਕ ਕੀਤਾ ਸੀ। ਅ, ਸਿਆਸੀ ਵਰਤਾਰਾ ਹੈ ਇਹ, ਲੋਕ ਸਭਾ ਚੋਣਾਂ ਹੋਣ ਜਾਂ ਵਿਧਾਨ ਸਭਾ ਚੋਣਾਂ ਹੋਣ, ਪੰਜਾਬ ਦੀਆਂ ਜਿਹੜੀਆਂ ਮਰਜ਼ੀ ਚੋਣਾਂ ਹੋਣ, ਚੋਣਾਂ ਦੇ ਵਿੱਚ ਲੀਡਰ ਜਦੋਂ ਬੋਲਦੇ ਨੇ, ਉਤੇਜਨਾ ਹੈ ਜਿਹੜੀ, ਅ, ਦਿਮਾਗ ਦੀ ਜਿਹੜਾ ਸੰਤੁਲਨ ਹੈ, ਦਿਮਾਗੀ ਸੰਤੁਲਨ ਉਹ ਖੋ ਬੈਠਦੇ ਨੇ। ਪਰੰਤੂ ਚੋਣ ਕਮਿਸ਼ਨ ਹੈ ਜਿਹੜਾ, ਉਹਦਾ ਜਿਹੜਾ ਹੁਣ ਲਗਭਗ ਵਰਤਾਰਾ ਹੈ, ਜਿਹੜਾ ਚੋਣ ਕਮਿਸ਼ਨ ਦੀ ਸਖਤਾਈ ਹੈ ਜਿਹੜੀ ਚੋਣ ਕਮਿਸ਼ਨ ਵੱਲੋਂ ਜਿੱਥੇ ਹਰ ਗੱਲ ਤੇ ਨਜ਼ਰ ਰੱਖੀ ਜਾਂਦੀ ਹੈ, ਉੱਥੇ ਸੋਸ਼ਲ ਮੀਡੀਆ ਦਾ ਯੁੱਗ ਹੈ। ਸੋਸ਼ਲ ਮੀਡੀਆ ਦੇ ਉੱਤੇ ਕਿਤੇ ਵੀ ਕਹੀ ਹੋਈ ਕੋਈ ਗੱਲ ਅਕਸਰ ਵਿਵਾਦਾਂ ਵਿੱਚ ਆ ਜਾਂਦੀ ਹੈ, ਲੋਕਾਂ ਵਿੱਚ ਚਲੀ ਜਾਂਦੀ ਹੈ। ਤੇ ਐਸੇ ਹਾਲਾਤਾਂ ਵਿੱਚ ਚਰਨਜੀਤ ਸਿੰਘ ਚੰਨੀ ਦੇ ਕਿਉਂਕਿ ਸ਼ਬਦ ਨੇ ਜਿਹੜੇ, ਉਹ ਕੇਵਲ ਉਤੇਜਨਾ ਦੇ ਮੁਹਤਾਜ ਨਹੀਂ ਹੁੰਦੇ, ਸ਼ਬਦ ਨੇ ਜਿਹੜੇ ਉਹ ਉਹ ਮਨੁੱਖ ਦੀ ਜ਼ਿੰਮੇਵਾਰੀ ਵੀ ਨਿਰਧਾਰਤ ਕਰਦੇ ਨੇ ਕਿ ਮਨੁੱਖ ਦੀ ਜ਼ਿੰਮੇਵਾਰੀ ਕੀ ਹੈ। ਤੇ ਸਰਦਾਰ ਚਰਨਜੀਤ ਸਿੰਘ ਚੰਨੀ ਅਹ, ਜਦੋਂ ਬੋਲ ਜਾਂਦੇ ਨੇ, ਉਹ- ਉਦੋਂ ਵੀ ਉਹ ਕਾਬੂ ਬੇਕਾਬੂ ਹੋ ਜਾਂਦੇ ਨੇ। ਤੇ ਜਦੋਂ ਸਰਦਾਰ ਚਰਨਜੀਤ ਸਿੰਘ ਚੰਨੀ ਕੋਈ ਅਹ, ਆਪਣੇ ਢੰਗ ਨਾਲ ਹਾਸਾ ਮਜ਼ਾਕ ਲਹਿਜਾ ਕੋਈ, ਜਿਸ ਤਰ੍ਹਾਂ ਬੀਬੀ ਜਗੀਰ ਕੌਰ ਨਾਲ
ਬਿਲਕੁਲ ਜੀ, ਮੈਂ ਇਹੀ ਗੱਲ ਕਰਨੀ ਚਾਹੁੰਦਾ, ਇੱਕ ਬੀਤੇ ਦਿਨੀ ਚਰਨ ਚੰਨੀ ਵੀ ਹਰ ਕਿਸੇ ਨਾ ਕਿਸੇ ਮ, ਦੇ ਵਿੱਚ ਚਰਚਾ ਦੇ ਵਿੱਚ ਰਹਿੰਦੇ ਨੇ। ਜਦੋਂ ਮੁੱਖ ਮੰਤਰੀ ਸੀਗੇ ਉਦੋਂ ਵੀ ਬੱਕਰੀ ਚੋਣ ਦਾ ਕਦੇ ਕੋਈ ਨਾ ਕੋਈ ਰੋਜ਼ ਇਹ ਚਰਚਾ ਦੇ ਵਿੱਚ ਰਹਿੰਦੇ ਸੀ। ਹੁਣ ਵੀ ਬੀਬੀ ਜਗੀਰ ਕੌਰ ਵਾਲਾ ਅਜੇ ਵਿ- ਵਿਵਾਦ ਖਤਮ ਨਹੀਂ ਹੋਇਆ ਸੀ, ਉਸ ਤੋਂ ਬਾਅਦ ਇਹ ਚੱਲ ਪਿਆ, ਇਲੈਕਸ਼ਨ ਕਮਿਸ਼ਨ ਨੇ ਉਹਨਾਂ ਨੂੰ ਤਲਬ ਕਰ ਲਿਆ ਸੀਗਾ।
ਇਸ ਦੌਰਾਨ ਇਹ ਚਰਨਜੀਤ ਸਿੰਘ ਚੰਨੀ ਦਾ ਵਿਵਾਦ ਜਦੋਂ ਬੀਬੀ ਜਗੀਰ ਕੌਰ ਨਾਲ ਹੋਇਆ, ਉਦੋਂ ਵੀ ਇਹ ਚੱਲ ਰਿਹਾ ਸੀ ਵਿਵਾਦ, ਤੇ ਸਰਦਾਰ ਚਰਨਜੀਤ ਸਿੰਘ ਚੰਨੀ ਨੇ ਭਾਰਤੀ ਫੌਜ ਤੇ ਜੋ ਹਮਲਾ ਹੋਇਆ ਉਹਦੇ ਬਾਰੇ ਇੱਕ ਆਖ ਆਪਣੇ ਬਿਆਨ ਵਿੱਚ ਕਹਿ ਦਿੱਤਾ ਸੀ ਕਿ ਇਹ ਭਾਰਤੀ ਜਨਤਾ ਪਾਰਟੀ ਦੀ ਇੱਕ ਵੋਟ ਰਾਜਨੀਤੀ ਦਾ ਹਿੱਸਾ ਹੈ ਤੇ ਦੇਸ਼ ਵਾਸੀਆਂ ਨੇ ਇਹਨੂੰ ਏਕਤਾ ਅਖੰਡਤਾ ਦਾ ਮਸਲਾ ਬਣਾ ਲਿਆ ਸੀ ਤੇ ਇੱਕ ਸ਼ਿਕਾਇਤ ਸੀ ਜਿਹੜੀ ਉਹ ਚੋਣ ਕਮਿਸ਼ਨ ਨੂੰ ਕਰ ਦਿੱਤੀ ਗਈ ਸੀ ਭਾਰਤੀ ਜਨਤਾ ਪਾਰਟੀ ਵੱਲੋਂ। ਤੇ ਚੋਣ ਕਮਿਸ਼ਨ ਨੇ ਜਲੰਧਰ ਦੇ ਡਿਪਟੀ ਕਮਿਸ਼ਨਰ ਸਾਹਿਬ, ਜਿਹੜਾ ਜ਼ਿਲ੍ਹਾ ਚੋਣ ਅਫਸਰ ਨੇ, ਉਹਨਾਂ ਨੇ ਇਸ ਮਾਮਲੇ ਵਿੱਚ ਚਰਨਜੀਤ ਸਿੰਘ ਚੰਨੀ ਨੂੰ ਇੱਕ ਲਿਖਤੀ ਨੋਟਿਸ ਜਾਰੀ ਕੀਤਾ ਸੀ, ਜਿਹਦੇ ਵਿੱਚ ਫਿਰ ਉਹਨਾਂ ਨੇ ਜਵਾਬ ਦਿੱਤਾ ਸੀ ਤੇ ਜਵਾਬ ਨੂੰ ਗੈਰ ਜ਼ਿੰਮੇਵਾਰੀ ਭਰਿਆ ਉਹਨਾਂ ਡੀਸੀ ਸਾਹਿਬ ਨੇ, ਚੋਣ ਕਮਿਸ਼ਨ ਨੇ ਕਰਾਰ ਦਿੱਤਾ ਸੀ। ਮੈਂ ਤੁਹਾਨੂੰ ਦੱਸ ਦੇਵਾਂ ਕਿ ਜਦੋਂ ਜਦੋਂ ਵੀ ਰਾਜਨੀਤੀ ਦੀ ਗੱਲ ਆਉਂਦੀ ਹੈ, ਇਲੈਕਸ਼ਨ ਦੀ ਗੱਲ ਆਉਂਦੀ ਹੈ, ਚੋਣਾਂ ਦੇ ਵਿੱਚ ਅੱਜ ਦੇ ਲੀਡਰਾਂ ਦਾ ਜਿਹੜਾ ਬਹੁਤਾ ਦਾਰੋਮਦਾਰ ਆ ਉਹ ਮੁੱਦਿਆਂ ਦੀ ਥਾਂ ਦੇ ਉੱਤੇ ਨਿੱਜੀ ਦੂਸ਼ਣਬਾਜ਼ੀ ਤੇ ਨਿਰਭਰ ਹੁੰਦਾ ਜਾ ਰਿਹਾ। ਹਾਲਾਂਕਿ ਚਰਨਜੀਤ ਸਿੰਘ ਚੰਨੀ ਇੱਕ ਬੇਹੱਦ ਜ਼ਿੰਮੇਵਾਰ ਤੇ ਇੱਕ ਬੇਹੱਦ ਉੱਚੇ ਉੱਚਾ ਸਿਆਸੀ ਰੁਤਬਾ ਰੱਖਣ ਵਾਲੇ ਵੱਡੇ ਆਗੂ ਨੇ, ਕਾਂਗਰਸ ਪਾਰਟੀ ਵਿੱਚ ਉਹਨਾਂ ਦਾ ਵੱਡਾ ਅਸਥਾਨ ਹੈ ਤੇ ਉਹਨਾਂ ਨੂੰ jalandharloksabha ਹਲਕੇ ਵਿੱਚ ਪਾਰਟੀ ਵੱਲੋਂ ਵਿਸ਼ੇਸ਼ ਤੌਰ ਤੇ ਉੱਤੇ ਚੋਣ ਲੜਨ ਵਾਸਤੇ ਭੇਜਿਆ ਗਿਆ ਸੀ, ਕਿਉਂਕਿ ਚਰਨਜੀਤ ਸਿੰਘ ਚੰਨੀ ਨੂੰ ਦੁਆਬੇ ਚੋਂ ਚੋਣ ਲੜਾਉਣ ਦਾ ਮਤਲਬ ਇਹ ਸੀ ਕਿ ਉਹ ਦੁਆਬੇ ਦੇ ਵਿੱਚ ਸਾਰੀਆਂ ਸੀਟਾਂ ਦੇ ਉੱਤੇ, ਹੁਸ਼ਿਆਰਪੁਰ, ਜਲੰਧਰ ਤੇ ਹੋਰ ਜਿੰਨੀਆਂ ਦੁਆਬੇ ਦੇ ਵਿੱਚ ਸੀਟਾਂ ਨੇ ਉਹਨਾਂ ਦੇ ਉੱਤੇ, ਅਨੰਦਪੁਰ ਸਾਹਿਬ ਦੀ ਸੀਟ ਵੀ ਕੁਛ ਦੁਆਬੇ ਦਾ ਹਿੱਸਾ ਲੈਂਦੀ ਹੈ, ਤਾਂ ਕਿ ਬਾਕੀ ਸੀਟਾਂ ਦੇ ਉੱਤੇ ਵੀ ਜਿਹੜਾ ਅਸਰ ਆ ਉਹ ਚਰਨਜੀਤ ਸਿੰਘ ਚੰਨੀ ਦਾ ਦੀ ਕੰਪੇਨ ਦਾ, ਚੰਨੀ ਦੀ ਸ਼ਖਸੀਅਤ ਦਾ, ਚੰਨੀ ਵੱਲੋਂ ਮੁੱਖ ਮੰਤਰੀ ਕਾਰਜਕਾਲ ਦੌਰਾਨ ਕੀਤੇ ਕੰਮਾਂ ਦਾ ਜਿਹੜਾ ਅਸਰ ਹੈ ਉਹ ਦੂਸਰੇ ਇਲਾਕਿਆਂ ਦੇ ਵਿੱਚ ਵੀ ਪਵੇ। ਤੇ ਇਸ ਕਰਕੇ ਸਪੈਸ਼ਲ ਉਹਨਾਂ ਨੂੰ ਜਲੰਧਰ ਲਿਜਾਣ ਦਾ ਮਤਲਬ ਇੰਨਾ ਸੀ ਕਿ ਉਹ ਦੁਆਬੇ ਦੇ ਵਿੱਚ ਚਰਨਜੀਤ ਸਿੰਘ ਚੰਨੀ ਦੀ ਸ਼ਖਸੀਅਤ ਦਾ ਫਾਇਦਾ ਲੈਣਾ ਚਾਹੁੰਦਾ ਸੀ। ਹਾਲਾਂਕਿ jalandharloksabha ਹਲਕੇ ਤੋਂ ਕਰਮਜੀਤ ਕੌਰ ਪਤਨੀ ਸਵਰਗਵਾਸੀ ਸੰਤੋਖ ਸਿੰਘ ਇੱਕ ਚੰਗੇ ਉਮੀਦਵਾਰ ਸਨ ਤੇ ਬਾਈ ਇਲੈਕਸ਼ਨ ਉਹਨਾਂ ਪਿੱਛੇ ਲੜੀ ਸੀ ਜਿਹੜੀ ਥੋੜ੍ਹੀਆਂ ਵੋਟਾਂ ਨਾਲ ਹਾਰ ਗਏ ਸੀ, ਪਰੰਤੂ ਪਾਰਟੀ ਹਾਈ ਕਮਾਂਡ ਨੇ ਚੰਨੀ ਤੇ ਭਰੋਸਾ ਕੀਤਾ ਤੇ ਚਰਨਜੀਤ ਸਿੰਘ ਚੰਨੀ ਨੇ ਗੈਰ ਜ਼ਿੰਮੇਵਾਰੀ ਭਰਿਆ ਸੀ ਕਹਾਂਗੇ ਬਿਆਨ ਦੇ ਦਿੱਤਾ ਸੀ, ਜਿਸ ਕਰਕੇ ਚੋਣ ਕਮਿਸ਼ਨ ਨੇ ਉਹਨਾਂ ਨੂੰ ਤਲਬ ਕੀਤਾ ਸੀ।
ਬਿਲਕੁਲ ਜੀ, ਚੋਣ ਕਮਿਸ਼ਨ ਦੇ ਵੱਲੋਂ ਜਿਹੜਾ ਹੈਗਾ ਚੰਨੀ ਨੂੰ ਤਲਬ ਕਰ ਲਿਆ ਸੀ ਤੇ ਇਹਦਾ ਹੁਣ ਜਿਹੜਾ ਕਿਵੇਂ ਮਾਮਲਾ ਨਿਬੜਿਆ, ਹੁਣ ਕੀ ਅੱਗੇ ਦੀ ਰਣਨੀਤੀ ਰਹੇਗੀ?
ਹਾਂਜੀ, ਚੋਣ ਕਮਿਸ਼ਨ ਜਲੰਧਰ ਦੇ ਡਿਪਟੀ ਕਮਿਸ਼ਨਰ ਸਾਹਿਬ ਨੇ ਉਹਨਾਂ ਨੂੰ ਬੁਲਾਇਆ ਸੀ, ਫਿਰ ਉਹਨਾਂ ਨੇ ਚਰਨਜੀਤ ਸਿੰਘ ਚੰਨੀ ਨੇ ਜਵਾਬ ਦਿੱਤਾ। ਜਵਾਬ ਦੇ ਵਿੱਚ ਉਹਨਾਂ ਨੇ ਪਾਇਆ ਸਾਰਾ ਕੁਛ ਜੋ ਚੋਣ ਕਮਿਸ਼ਨ ਨੇ ਸਾਰਾ ਕੁਛ ਉਹਨਾਂ ਦਾ ਵੇਖਿਆ ਤੇ ਚੋਣ ਕਮਿਸ਼ਨ ਕੋਡ ਆਫ ਕੰਡਕਟ ਇੱਕ ਦੋ ਧਾਰਾ ਬਣਦੀ ਆ, ਉਹਦੇ ਤਹਿਤ ਚਰਨਜੀਤ ਸਿੰਘ ਚੰਨੀ ਨੂੰ ਇੱਕ ਚੇਤਾਵਨੀ ਦਿੱਤੀ ਗਈ ਆ ਕਿ ਅਗਾਂਹ ਤੋਂ ਐਸਾ ਨਹੀਂ ਹੋਣਾ ਚਾਹੀਦਾ। ਤੁਹਾਡਾ ਜਿਹੜਾ ਇਹ ਬਿਆਨ ਸੀ ਗੈਰ ਜ਼ਿੰਮੇਵਾਰੀ ਭਰਿਆ ਸੀ ਕਿਸੇ ਦੂਜੀ ਸਿਆਸੀ ਪਾਰਟੀ ਦੇ ਉੱਤੇ ਦੇਸ਼ ਦੀ ਫੌਜ ਨੂੰ ਲੈ ਕੇ, ਕਿਉਂਕਿ ਪੁੰਛ ਮਾਮਲੇ ਦੇ ਵਿੱਚ ਸਰਦਾਰ ਚਰਨਜੀਤ ਸਿੰਘ ਚੰਨੀ ਨੇ ਜਿਹੜਾ ਭਾਰਤੀ ਫੌਜਾਂ ਤੇ ਇੱਕ ਪੁੰਛ ਦੇ ਵਿੱਚ ਹਮਲਾ ਹੁੰਦਾ ਹੈ, ਉਹਨੂੰ ਲੈ ਕੇ ਇੱਕ ਵਿਵਾਦਿਤ ਬਿਆਨ ਭਾਰਤੀ ਜਨਤਾ ਪਾਰਟੀ ਤੇ ਅਟੈਕ ਕੀਤਾ ਸੀ, ਸਿਆਸੀ ਤੌਰ ਤੇ ਹਮਲਾ ਕੀਤਾ ਸੀ ਕਿ ਇਹ ਜਾਣਬੁੱਝ ਕੇ ਇੱਕ ਸਿਆਸੀ ਸਟੰਟ ਹੈ। ਸੋ ਇਸ ਕਰਕੇ ਚਰਨਜੀਤ ਸਿੰਘ ਚੰਨੀ ਨੂੰ ਮਾਨਯੋਗ ਰਿਟਰਨਿੰਗ ਅਫਸਰ ਡਿਪਟੀ ਕਮਿਸ਼ਨਰ ਜਲੰਧਰ ਵੱਲੋਂ ਤਲਬ ਕੀਤਾ ਗਿਆ ਸੀ ਤੇ ਲਿਖਤੀ ਜਵਾਬ ਚਰਨਜੀਤ ਸਿੰਘ ਚੰਨੀ ਨੇ ਦਿੱਤਾ ਤੇ ਉਹਨਾਂ ਨੂੰ ਚੇਤਾਵਨੀ ਦਿੱਤੀ ਗਈ ਹੈ। ਹੁਣ ਜੋ ਲਾਸਟ ਗੱਲ ਢਿੱਲੋਂ ਸਾਹਿਬ, ਚੇਤਾਵਨੀ ਦਿੱਤੀ ਗਈ ਹੈ ਚਰਨਜੀਤ ਸਿੰਘ ਚੰਨੀ ਨੂੰ ਕਿ ਤੁਸੀਂ ਤੁਹਾਡਾ ਬਿਆਨ ਗੈਰ ਜ਼ਿੰਮੇਵਾਰੀ ਭਰਿਆ ਸੀ, ਦੇਸ਼ ਦਾ ਸੰਵਿਧਾਨ, ਦੇਸ਼ ਦਾ ਕੋਡ ਆਫ ਕੰਡਕਟ, ਦੇਸ਼ ਦਾ ਚੋਣ ਜਾਬਤਾ, ਦੇਸ਼ ਦਾ ਕਾਨੂੰਨ ਇਸ ਗੱਲ ਦੀ ਆਗਿਆ ਨਹੀਂ ਦਿੰਦਾ ਕਿ ਕਿਤੇ ਬਿਨਾਂ ਤੱਥਾਂ ਤੋਂ ਜਾਂ ਤੱਥਾਂ ਤੋਂ ਰਹਿਤ ਤੁਸੀਂ ਕਿਸੇ ਦੂਜੀ ਸਿਆਸੀ ਪਾਰਟੀ ਤੇ ਨਿੱਜੀ ਹਮਲਾ ਕਰਦੇ ਹੋ ਤੇ ਉਸ ਨਿੱਜੀ ਹਮਲੇ ਦਾ ਤੁਹਾਡੇ ਕੋਲ ਬੇਸ ਕੋਈ ਨਾ ਹੋਵੇ, ਆਧਾਰ ਕੋਈ ਨਾ ਹੋਵੇ, ਸਬੂਤ ਕੋਈ ਨਾ ਹੋਵੇ। ਇਹ ਇੱਕ ਨਿਰਸੰਦੇਹ ਇੱਕ ਚਰਨਜੀਤ ਸਿੰਘ ਚੰਨੀ ਲਈ ਵੱਡਾ ਸਬਕ ਵੀ ਆ। ਅਸੀਂ ਸਮਝਦੇ ਹਾਂ ਚਰਨਜੀਤ ਸਿੰਘ ਚੰਨੀ ਕਿਉਂਕਿ ਇੱਕ ਸੰਜੀਦਾ ਮੈਂ ਸਮਝਦਾ ਆਗੂ ਨੇ ਤੇ ਉਹਨਾਂ ਵੱਲੋਂ ਦੇਖੋ, ਜਦੋਂ ਤੁਸੀਂ ਚੋਣ ਲੜ ਰਹੇ ਹੋ ਫਿਰ ਤੁਹਾਡੀ ਹਰ ਗੱਲ ਤੇ ਸੋਸ਼ਲ ਮੀਡੀਆ ਨਿਗਾਹ ਰੱਖਦਾ ਹੈ, ਹਰ ਗੱਲ ਨੂੰ ਤੁਹਾਡੀ ਨੂੰ ਦੇਖਿਆ ਜਾ ਰਿਹਾ ਹੈ। ਸਮਾਜ ਲਈ ਤੁਸੀਂ ਰੋਲ ਮਾਡਲ ਹੋ, ਸਮਾਜ ਵਿੱਚ ਤੁਸੀਂ ਆਪਣਾ ਅਕਸ ਪੇਸ਼ ਕਰਨਾ ਹੈ, ਸਮਾਜ ਵਿੱਚ ਤੁਸੀਂ ਆਪਣੀ ਸ਼ਖਸੀਅਤ ਦਾ ਪ੍ਰਗਟਾਵਾ ਵੀ ਕਰਨਾ ਹੈ ਤੇ ਤੁਹਾਡੇ ਤੁਹਾਡੇ ਵਿੱਚੋਂ ਜਿੱਥੋਂ ਤੁਸੀਂ ਚੋਣ ਰਹੇ ਹੋ ਉਸ ਲੋਕ ਸਭਾ ਹਲਕੇ ਦੇ ਲੋਕਾਂ ਨੇ ਆਪਣੇ ਹਲਕੇ ਦਾ, ਆਪਣਾ ਤੇ ਦੇਸ਼ ਦਾ ਭਵਿੱਖ ਆ ਜਿਹੜਾ ਉਹ ਲੋਕ ਸਭਾ ਮੈਂਬਰ ਦੇ ਰੂਪ ਵਿੱਚ ਵੇਖਣਾ ਹੁੰਦਾ ਹੈ ਤੇ ਤੁਸੀਂ ਲੋਕਾਂ ਨੂੰ ਕਿਹੜਾ ਕਲਚਰ ਦੇ ਰਹੇ ਹੋ, ਇਹ ਤੁਹਾਡੀ ਜ਼ਿੰਮੇਵਾਰੀ ਬਣਦੀ ਹੈ। ਸਰਦਾਰ ਚਰਨਜੀਤ ਸਿੰਘ ਚੰਨੀ ਨੂੰ ਚੇਤਾਵਨੀ ਇੱਕ ਵੱਡੀ ਮੈਂ ਸਮਝਦਾ ਦਿੱਤੀ ਗਈ ਹੈ ਲੋਕ ਆਪਣੇ ਰਿਟਰਨਿੰਗ ਅਫਸਰ ਵੱਲੋਂ, ਚੋਣ ਕਮਿਸ਼ਨ ਵੱਲੋਂ ਚਰਨਜੀਤ ਸਿੰਘ ਚੰਨੀ ਨੂੰ ਇਹ ਕਹਿ ਕੇ ਬਰੀ ਕੀਤਾ ਗਿਆ ਕਿ ਅਗਾਂਹ ਤੋਂ ਐਸੀ ਗਲਤੀ ਨਹੀਂ ਹੋਣੀ ਚਾਹੀਦੀ ਤੇ ਇਹ ਤੁਹਾਨੂੰ ਸਖਤ ਚੇਤਾਵਨੀ ਹੈ। ਤੇ ਸਖਤ ਚੇਤਾਵਨੀ ਤੋਂ ਬਾਅਦ ਅੱਜ ਚਰਨਜੀਤ ਸਿੰਘ ਚੰਨੀ ਉਸ ਮਾਮਲੇ ਚੋਂ ਲਗਭਗ ਥੋੜ੍ਹਾ ਜਿਹਾ ਸੁਰਖਰੂ ਹੋ ਗਏ ਨੇ ਤੇ ਉਹਨਾਂ ਦੀ ਟੈਨਸ਼ਨ ਆ ਜਿਹੜੀ, ਉਹਨਾਂ ਦਾ ਵਜਨ ਆ ਜਿਹੜਾ ਦਿਮਾਗ ਦਾ, ਉਹ ਘਟਿਆ, ਕਿਉਂਕਿ ਵਿਰੋਧੀ ਪਾਰਟੀਆਂ ਸਾਰੀਆਂ ਹੀ ਲਗਭਗ ਇਸ ਮਾਮਲੇ ਤੇ ਚਰਨਜੀਤ ਸਿੰਘ ਚੰਨੀ ਨੂੰ ਨਿਸ਼ਾਨਾ ਬਣਾ ਰਹੀਆਂ ਸੀ। ਸਾਬਕਾ ਕਾਂਗਰਸੀ ਆਗੂ ਸੁਸ਼ੀਲ ਕੁਮਾਰ ਰਿੰਕੂ, ਜਿਹੜੇ ਕਿ ਪਹਿਲਾਂ ਆਮ ਆਦਮੀ ਪਾਰਟੀ ਵਿੱਚ ਸ਼ਾਮਲ ਹੁੰਦੇ ਨੇ, ਫਿਰ ਉਹ ਚੋਣ ਜਿੱਤਦੇ ਨੇ, ਆਪ ਦੇ ਐਮਪੀ ਬਣਦੇ ਨੇ, ਉਸ ਤੋਂ ਬਾਅਦ ਆਪ ਦੇ ਐਮਪੀ ਵਜੋਂ ਤੇ ਟਿਕਟ ਲੈ ਕੇ ਆਮ ਆਦਮੀ ਪਾਰਟੀ ਦੀ ਅਗਲੇ ਸਾਲ ਲਈ, ਅਗਲੀਆਂ ਚੋਣਾਂ ਲਈ ਉਹ ਫਿਰ ਭਾਰਤੀ ਜਨਤਾ ਪਾਰਟੀ ਵਿੱਚ ਸ਼ਾਮਲ ਹੋ ਜਾਂਦੇ ਨੇ ਤੇ ਭਾਰਤੀ ਜਨਤਾ ਪਾਰਟੀ ਵਿੱਚ ਉਹ ਉੱਚਾ ਰੁਤਬਾ ਰੱਖਦੇ ਨੇ ਤੇ ਪਵਨ ਕੁਮਾਰ ਟੀਨੂ ਉੱਥੋਂ ਚੋਣ ਲੜਦੇ ਨੇ ਤੇ ਉਹਨਾਂ ਬਾਰੇ ਵੀ ਆਖਿਆ ਜਾਂਦਾ ਕਿ ਉਹ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਹੋਰਾਂ ਨੇ ਉਹਨਾਂ ਨੂੰ ਆਪ ਸ਼ਾਮਲ ਕੀਤਾ ਤੇ ਇੱਧਰ ਚਰਨਜੀਤ ਸਿੰਘ ਚੰਨੀ ਨੇ। ਤੇ ਇਸ ਕਰਕੇ ਬਹੁਤ ਕੁਝ ਸੋਚ ਵਿਚਾਰ ਕੇ ਜਦੋਂ ਅਸੀਂ ਲੋਕਾਂ ਵਿੱਚ ਵਿਚਰਦੇ ਹਾਂ ਤੇ ਲੋਕ ਤੁਹਾਨੂੰ ਹਰ ਪੱਖੋਂ ਦੇਖਦੇ ਨੇ, ਨਿਗਾਹ ਰੱਖਦੇ ਨੇ। ਇਸ ਕਰਕੇ ਅੱਜ ਅਸੀਂ ਆਪਣੇ ਦਰਸ਼ਕਾਂ ਨੂੰ ਦੱਸਣਾ ਚਾਹੁੰਦੇ ਹਾਂ ਕਿ ਚਰਨਜੀਤ ਸਿੰਘ ਚੰਨੀ ਨੂੰ ਅੱਜ ਇਸ ਗੱਲ ਚੋਂ ਲਗਭਗ ਰਾਹਤ ਮਿਲ ਗਈ ਹੈ, ਵੱਡੀ ਰਾਹਤ ਮਿਲੀ ਹੈ।
ਬਿਲਕੁਲ, ਜੇਕਰ ਗੱਲ ਕਰੀਏ ਜਿਹੜਾ ਵਿਵਾਦਤ ਬਿਆਨ ਸੀਗਾ, ਇਸ ਨੂੰ ਲੈ ਕੇ ਕੋਈ ਉਹਦੀ ਜਿਹੜੀ ਚੋਣਾਂ ਦੇ ਵਿੱਚ ਬੈਂਕ ਵੋਟ ਬੈਂਕ ਆ, ਉਹਦੇ ਤੇ ਵੀ ਕੋਈ ਅਸਰ ਪੈ ਸਕਦਾ ਜਾਂ ਫੌਜੀ ਜਾਂ ਸਾਬਕਾ ਫੌਜੀਆਂ ਦੇ ਵੱਲੋਂ?
ਸੋਸ਼ਲ ਮੀਡੀਆ ਦਾ ਯੁੱਗ ਹੈ ਢਿੱਲੋਂ ਸਾਹਿਬ। ਚਰਨਜੀਤ ਸਿੰਘ ਚੰਨੀ ਵੱਲੋਂ ਇੱਕ ਐਫਰਟ ਕੀਤਾ ਗਿਆ ਸੀ। ਉਹਨੇ ਸਾਬਕਾ ਫੌਜੀਆਂ ਨੂੰ, ਆਪਣੇ ਸਰਕਲ ਵਾਲੇ ਸਾਬਕਾ ਫੌਜੀਆਂ ਨੂੰ, ਸਾਬਕਾ ਅਫਸਰਾਂ ਨੂੰ ਜਲੰਧਰ ਦੇ ਵਿੱਚ ਬਿਠਾ ਕੇ ਇੱਕ ਪ੍ਰੈਸ ਕਾਨਫਰੰਸ ਵੀ ਕਰਵਾਈ ਸੀ ਤੇ ਉਹਨਾਂ ਤੋਂ ਇਸ ਮੁੱਦੇ ਦੇ ਉੱਤੇ ਕਹਾਇਆ ਵੀ ਗਿਆ ਸੀ। ਸਾਬਕਾ ਫੌਜੀ ਸੈਨਿਕਾਂ ਵੱਲੋਂ ਕੁਝ ਬੋਲਿਆ ਵੀ ਗਿਆ ਸੀ ਕਿ ਚਰਨਜੀਤ ਸਿੰਘ ਚੰਨੀ ਦੇ ਬਿਆਨ ਦਾ ਮਤਲਬ ਇਹ ਨਹੀਂ ਸੀ, ਪਰੰਤੂ ਮਤਲਬ ਇਹਦੇ ਹੋਰ ਕੱਢ ਲਏ ਗਏ ਨੇ। ਚਲੋ ਲਾਸਟ ਕਿ ਚਰਨਜੀਤ ਸਿੰਘ ਚੰਨੀ ਦਾ ਇਸ ਮਾਮਲੇ ਵਿੱਚ ਬਚਾਅ ਹੋ ਗਿਆ। ਜਿੱਥੋਂ ਤੱਕ ਇਲੈਕਸ਼ਨ ਤੇ ਅਸਰ ਪੈਣ ਦੀ ਸੰਭਾਵਨਾ, ਇਹ ਸਾਡਾ ਸਾਡੀ ਸਟੇਟ, ਸਾਡਾ ਦੇਸ਼ ਇੱਕ ਐਸੇ ਦੌਰ ਵਿੱਚ ਇਲੈਕਸ਼ਨ ਲੜ ਰਿਹਾ ਹੈ ਕਿ ਇੱਥੇ ਬਹੁਤ ਵੱਡੇ ਵੱਡੇ, ਜਿਨ੍ਹਾਂ ਦੇ ਉੱਤੇ ਵੱਡੇ ਵੱਡੇ ਪਰਚੇ ਹੋਏ ਨੇ ਇੱਕ ਤਰ੍ਹਾਂ ਨਾਲ ਯੂਪੀ ਬਿਹਾਰ ਦੇ ਵਿੱਚ, ਉਹੋ ਜਿਹੇ ਲੋਕ ਵੀ ਇਲੈਕਸ਼ਨ ਵਿੱਚ ਇਲੈਕਸ਼ਨਾਂ ਲੜ ਰਹੇ ਨੇ ਤੇ ਲੋਕ ਉਹਨਾਂ ਇੱਥੋਂ ਤੱਕ ਬਲਾਤਕਾਰੀ ਗੁੰਡੇ ਅਨਸਰ ਨੇ ਜਿਹੜੇ, ਉਹ ਵੀ ਚੋਣਾਂ ਦੇ ਵਿੱਚ ਹੋਰ ਸਟੇਟਾਂ ਦੇ ਵਿੱਚ ਭਾਗ ਲੈ ਰਹੇ ਨੇ। ਪਤਾ ਨਹੀਂ ਕਿਉਂ ਦੇਸ਼ ਦਾ ਸਿਸਟਮ ਐਸਾ ਹੋ ਚੁੱਕਿਆ ਕਿ ਲੋਕ ਨੇ ਜਿਹੜੇ ਕੁਝ ਸਮੇਂ ਬਾਅਦ ਛੋਟੀਆਂ ਗੱਲਾਂ ਨੂੰ, ਐਡੇ ਐਡੀਆਂ ਵੱਡੀਆਂ ਗੱਲਾਂ ਨੂੰ ਇਗਨੋਰ ਕਰ ਦਿੰਦੇ ਨੇ ਤੇ ਇੱਕ ਆਮ ਸੁਭਾਵਿਕ ਵਰਤਾਰਾ, ਸੁਭਾਵਿਕ ਬਿਆਨ ਆ। ਲੱਗਦਾ ਨਹੀਂ ਕਿ ਸਰਦਾਰ ਚਰਨਜੀਤ ਸਿੰਘ ਚੰਨੀ ਇਸ ਮਾਮਲੇ ਵਿੱਚ ਲੋਕਾਂ ਦਾ ਨਿਸ਼ਾਨਾ ਬਣ ਗਏ, ਕਿਉਂਕਿ ਚੋਣਾਂ ਦੇ ਵਿੱਚ ਹਾਲੇ ਸਮਾਂ ਪਿਆ ਹੈ ਤੇ ਅੱਜ ਦੀ ਕਹੀ ਹੋਈ ਗੱਲ ਕੱਲ੍ਹ ਨੂੰ ਪੁਰਾਣੀ ਹੋ ਜਾਣੀ ਹੈ, ਕਿਉਂਕਿ ਕੱਲ੍ਹ ਨੂੰ ਕੋਈ ਨਾ ਕੋਈ ਨਵੀਂ ਗੱਲ ਆ ਜਿਹੜੀ ਉਹ ਸੋਸ਼ਲ ਮੀਡੀਆ ਦਾ ਹਿੱਸਾ ਬਣ ਜਾਣੀ ਹੈ। ਤੇ ਪੰਜਾਬ ਦੇ ਲੋਕਾਂ ਦਾ ਇਹ ਸੁਭਾਅ ਹੈ, ਸਮਾਜ ਦਾ ਵਰਤਾਰਾ ਬਣ ਚੁੱਕਿਆ ਹੈ ਕਿ ਕੱਲ੍ਹ ਦੀ ਗੱਲ ਨੂੰ ਉਸੇ ਵੇਲੇ ਛੱਡ ਦਿੰਦੇ ਨੇ ਜਦੋਂ ਨਵੀਂ ਗੱਲ ਸਾਹਮਣੇ ਆਉਂਦੀ ਆ। ਨਾਲੇ ਇਹ ਜਿਹੜਾ ਮੁੱਦਾ ਸੀ, ਇਹ ਭਾਰਤੀ ਜਨਤਾ ਪਾਰਟੀ ਦੀ ਕੌਮੀ ਲੀਡਰਸ਼ਿਪ ਨਾਲ ਜੁੜਿਆ ਹੋਇਆ ਸੀ। ਇਹ ਕਿਸੇ ਹੇਠਲੇ ਲੈਵਲ ਦੇ ਹੇਠਲੇ ਵਰਗ ਨਾਲ ਜਾਂ ਕਿਸੇ ਹੋਰ ਆਮ, ਮੈਂ ਸਮਝਦਾ ਕਿਸੇ ਨੂੰ ਹਰਟ ਕਰਨ ਵਾਲੀ ਗੱਲ ਵੱਲ ਨਾਲ ਨਹੀਂ ਸੀ ਜੁੜਿਆ ਹੋਇਆ ਤੇ ਲੱਗਦਾ ਨਹੀਂ ਕਿ ਇਸ ਦਾ ਕੋਈ ਬਹੁਤਾ ਅਸਰ ਪਵੇਗਾ। ਹਾਂ, ਇਹ ਚਰਨਜੀਤ ਸਿੰਘ ਚੰਨੀ ਨੂੰ ਇੱਕ ਇਹ ਸੇਧ ਜ਼ਰੂਰ ਦਿੱਤੀ ਹੈ ਇਸ ਮੁੱਦੇ ਨੇ ਕਿ ਉਹ ਅੱਗੇ ਤੋਂ ਬਹੁਤ ਜ਼ਿੰਮੇਵਾਰੀ ਨਾਲ ਹੀ, ਜਿੰਨਾ ਉਹਨਾਂ ਦਾ ਰੁਤਬਾ, ਉਹ ਜ਼ਿੰਮੇਵਾਰੀ ਨਾਲ ਆਪਣਾ ਕੰਮ ਆ ਜਿਹੜਾ ਉਹ ਕਰਨ।
ਬਿਲਕੁਲ
ਸੋ ਇਹ ਸੀ ਦੋਸਤੋ ਸਾਡੀ jalandharloksabha ਹਲਕੇ ਤੋਂ ਚਰਨਜੀਤ ਸਿੰਘ ਚੰਨੀ ਬਾਰੇ ਤਾਜ਼ਾ ਜਾਣਕਾਰੀ।
ਬਿਲਕੁਲ ਜੀ, ਬਿਲਕੁਲ ਦੋਸਤੋ, ਤੁਸੀਂ ਵੇਖ ਰਹੇ ਹੋ Awaaz E Khalak, ਵੇਖਦੇ ਰਹੋ। ਹਰ ਵਾਰੀ ਅਸੀਂ ਨਵਾਂ ਵਿਸ਼ਾ ਲੈ ਕੇ ਤੁਹਾਡੀ ਕਚਹਿਰੀ ਦੇ ਵਿੱਚ ਹਾਜ਼ਰ ਹੁੰਦੇ ਹਾਂ। ਜੇਕਰ ਚੰਗਾ ਲੱਗੇ ਤਾਂ ਸਾਡੇ ਜਿਹੜਾ ਪੇਜ ਆ ਉਹਨੂੰ ਲਾਈਕ ਕਰੋ, ਸ਼ੇਅਰ ਕਰੋ ਤੇ
ਚੈਨਲ ਨੂੰ ਸਾਡੇ ਨੂੰ ਸਬਸਕ੍ਰਾਈਬ ਵੀ ਸਾਰੇ ਜ਼ਰੂਰ ਕਰੋ, ਯੋਗ ਟਿੱਪਣੀ ਵੀ ਤੁਸੀਂ ਸਾਰਿਆਂ ਨੇ ਜ਼ਰੂਰ ਦੇਣੀ। ਤੁਹਾਡਾ ਸਾਰਿਆਂ ਦਾ ਧੰਨਵਾਦ। ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ।